ਮੇਰਾ ਨਾਮ ਗੁਰਪ੍ਰੀਤ ਸਿੰਘ ਛਾੜੇ ਦਾ ਰਹਿਣ ਵਾਲਾ ਮੈਂ ਅਸੀਂ ਛਾੜੇ ਤੋਂ ਆ ਰਹੇ ਸੀਗੇ ਛਾੜੇ ਤੋਂ ਆਏ ਆ ਤੇ ਆਪਾਂ ਨਵਲਟੀ ਚੌਂਕ ਤੋਂ ਅੰਦਰ ਲਾਰੈਂਸ ਰੋਡ ਨੂੰ ਆ ਰਹੇ ਸੀਗੇ ਲਾਰੈਂਸ ਰੋਡ ਤੋਂ ਆਪਾਂ ਨਿਕਲੇ ਆ ਗੱਡੀ 'ਚ ਅਸੀਂ ਤਿੰਨ ਜਣੇ ਅਗੇ ਸੀ ਗੱਡੀ 'ਚ ਠੀਕ ਹੈ ਠੀਕ ਹੈ ਜੀ ਆਪਾਂ ਨਿਕਲੇ ਆ ਗੱਡੀ 'ਚ ਉਹ ਸਾਡੇ ਅਗੇ ਨਾ ਦੋ ਮੋਟਰਸਾਈਕਲ ਲੱਗੇ ਆ ਦੋ ਮੋਟਰਸਾਈਕਲ ਲੱਗੇ ਆ ਆਪਾਂ ਕ੍ਰੋਸ ਕੀਤਾ ਮੋੜ ਕ੍ਰੋਸ ਕੀਤਾ ਆ ਫੋਰਸ ਚੌਂਕ ਤੋਂ ਪਹਿਲਾਂ ਹੀ ਸਾਡੇ ਮੋਟਰਸਾਈਕਲ ਅੱਗੇ ਖਲੋਗੇ ਆ ਕੇ ਮੋਟਰਸਾਈਕਲ ਅੱਗੇ ਖਲੋਗੇ ਆ ਉਹਨਾਂ ਕੋਈ ਗੱਲ ਨਹੀਂ ਕੀਤੀ ਉਹਨਾਂ ਗਾਲਾਂ ਕੱਢਣੀਆਂ ਸ਼ੁਰੂ ਕਰ ਆਪਾਂ ਉਤਰਿਆ ਗੱਡੀ ਚੋਂ ਗੱਡੀ ਚ ਉਤਰ ਕੇ ਹਲੇ ਥੱਲੇ ਗਏ ਆ ਉਹਨੇ ਏਟ ਫੜ ਕੇ ਮਾਰੀ ਆ ਪਿੱਛੋਂ ਇੱਕ ਗੱਡੀ ਆਈ ਆ ਉਹਦੇ ਚ ਹਥਿਆਰ ਨਾਲ ਲੈਸ ਬੰਦੇ ਸੀਗੇ ਕਿਸੇ ਨੇ ਕਿਰਚ ਫੜੀ ਸੀ ਕਿੰਨੇ ਕਰਪਾਨ ਫੜੀ ਸੀ ਉਹਨਾਂ ਆਉਂਦਿਆਂ ਗੱਡੀ ਜਿਹੜੀ ਆ ਮੇਰੇ ਜੀਜਾ ਜੀ ਲੱਗਦੇ ਆ ਉਹਨਾਂ ਦੇ ਲੱਤਾਂ 'ਚ ਗੱਡੀ ਮਾਰੀ ਆ ਉਹਨਾਂ ਨੇ ਉਹ ਡਿਗ ਪਏ ਨੇ ਥੱਲੇ ਉਹ ਬੰਦੇ ਨਿਕਲੇ ਆ ਉਹਨਾਂ ਆਉਂਦਿਆਂ ਹੀ ਪੁੱਛੇ ਆਣੇ ਗਿਸ਼ਿਆਣੇ ਉਹਨਾਂ ਆ ਕੇ ਸੱਟਾਂ ਲਾਣੀਆਂ ਸ਼ੁਰੂ ਕਰਤੀਆਂ ਮੈਂ ਤੇ ਨਿਕਲ ਜਾਣੇ ਹੋਰ ਸੀਗੇ ਨਾਲ ਆਪਾਂ ਜਾਨ ਬਚਾ ਕੇ ਭੱਜਿਆ ਔਰ ਉਹ ਜਿਹੜੇ ਆ ਜੀਜਾ ਹੀ ਆ ਉਹ ਹੱਥ ਆ ਗਏ ਉਹਨਾਂ ਦੇ ਉਹਨਾਂ ਨੇ ਉਹ ਸਿਰ ਵੀ ਪਾੜਿਆ ਉਹਨਾਂ ਦਾ ਬਾਹਾਂ ਟੁੱਟ ਗਈ ਆ ਉਹਨਾਂ ਦੀ ਉਹ ਇਸ ਵੇਲੇ ਹਸਪੀਟਲ ਐਡਮਿਟ ਆ ਗਏ ਉਹ ਠੀਕ ਕਿਹੜੇ ਹਸਪਤਾਲ ਉਹ ਮidan ਹਸਪੀਟਲ ਐਡਮਿਟ ਆ ਜੀ ਠੀਕ ਹੈ ਕੋਈ ਪੁਰਾਣੀ ਰੰਜਿਸ਼ ਸੀ ਕੀ ਇਹਨਾਂ ਇਹ ਕੰਮ ਕਰਦੇ ਸੀ ਆ ਜੱਜ ਠੀਕ ਹੈ ਇਹ ਕੰਮ ਕਰਦੇ ਸੀ ਉੱਥੇ 2 ਸਾਲ ਪਹਿਲਾਂ ਦੀ ਗੱਲ ਆ ਉਦੋਂ ਵੀ ਕੋਈ ਗੱਲਬਾਤ ਹੋਈ ਇਹਨਾਂ ਦੀ ਉਹ ਪੁਰਾਣੀ ਰੰਜਿਸ਼ ਗੱਡੀ ਇਹ ਫੋਰਮਸ ਹੋਟਲ ਆ ਸਰ ਲਾਰੈਂਸ ਰੋਡ ਤੇ ਕੋਥੇ ਕੰਮ ਕਰਦੇ ਸੀ ਇਹ 2 ਸਾਲ ਪਹਿਲਾਂ ਦੀ ਗੱਲ ਆ ਸਰ ਜਦੋਂ ਸਰ 1:30 2 ਵਜੇ ਦੀ ਗੱਲ ਹੋਣੀ ਆ ਇਸ ਬਾਰੇ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਬਿਲਕੁਲ ਸਰ ਪੁਲਿਸ ਨੂੰ ਕੰਪਲੇਂਟ ਕੀਤੀ ਆ ਮੌਕੇ ਤੇ ਆ ਹੀ ਪੁਲਿਸ ਮੌਕੇ ਤੇ ਪੁਲਿਸ ਵਾਲੇ ਆਏ ਆ ਜੀ ਉਹਨਾਂ ਪੂਰਾ ਕਵਰ ਕੀਤਾ ਜੀ ਪੁਲਸ ਵਾਲਿਆਂ ਨੇ ਪੁਲਿਸ ਤੋਂ ਵੱਲੋਂ ਕੀ ਆਠ ਵਜੇ ਉਹਨਾਂ ਨੇ ਕਿਹਾ ਜੀ ਤੁਹਾਨੂੰ ਇਨਸਾਫ ਮਿਲੇਗਾ ਜੀ ਜੋ ਤੁਹਾਡੇ ਤੇ ਹੋਇਆ ਇਹਦਾ ਪੂਰਾ ਤੁਹਾਨੂੰ ਇਨਸਾਫ ਮਿਲੇ ਸਰ ਦੋ ਜਣੇ ਮੋਟਰਸਾਈਕਲ ਤੇ ਆਏ ਆ ਪਹਿਲਾਂ 6-7 ਜਣੇ ਗੱਡੀ ਦੇ ਵਿੱਚ ਸੀਗੇ ਔਰ ਪੂਰੇ ਫੁੱਲ ਲੈ ਸੀਗੇ ਤੇ ਹਰਾਨਾ ਸਰੋ ਜੀ ਮੰਗਤੀ ਕਰਦੇ ਆ ਸਰ ਇਨਸਾਫ ਦੀ ਮੰਗ ਕਰਦੇ ਆ ਜੀ ਉਹਨਾਂ ਦੇ ਪੂਰੀ ਕਾਰਵਾਈ ਹੋਵੇ ਜੀ ਜੀ ਮੇਰਾ ਨਾਮ ਸਲੀਕ ਮਾਰੇ ਹੈ ਤੇ ਆਪਾਂ ਨਾ ਛਾਡੇ ਤੋਂ ਆ ਰਹੇ ਰਾਤੀ ਕੋਈ 1.5 ਵੇ ਮੈਂ ਹੀ ਮੇਰੇ ਜੀਜਾ ਜੀ ਰਮਨ ਗੁਵਾਰ ਨਾਲ ਮੇਰੇ ਸਾਲਾ ਜੀ ਗੁਰਪ੍ਰੀਤ ਸਿੰਘ ਤੇ ਅੰਨਾਵਲ اتنا ਕ੍ਰਿਸਟਲ ਜੋਂਦੇ ਆਸਕੀਮ ਦੇ ਦੇਦੇ ਇਲਾਨ ਸੋੜ ਨੂੰ ਨਿਕਲੇਗੇ ਇਲਾਨ ਸੋੜ ਤੋਂ ਬੀਬੀ ਦੇ ਸਾਹਮਣੇ ਉਪਰ ਸੜਕ ਆ ਇੱਕ ਓਮ ਗੱਡੀ ਮਾਰ ਤੋ ਓਮ ਸੜਕ ਨੂੰ ਚਲਗੇਗੀ ਆਸਕੀਮ ਦੇ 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 ਉਧਰੋਂ ਨਿਕਲ ਗਏ ਉੱਥੇ ਰਾਜ ਰੈਸਟੋਰੈਂਟ ਹੈਗਾ ਫੋਰਮਾਸ ਤੇ ਉਥੋਂ ਦੋ ਮੁੰਡੇ ਨਿਕਲੇ ਇਹ ਚਲੋ ਮੇਰੇ ਜਾਨੂ ਹੋਏ ਨੇ ਇੱਕ ਇੱਕ ਜਾਨੂਆਂ ਦੇ ਵਿੱਚੋਂ ਕਰਨ ਸ਼ਰਮਾ ਤੇ ਨਾਲ ਉਹਦੇ ਨਾਲ ਇੱਕ ਹੋਰ ਮੁੰਡਾ ਸੀ ਸਪਲੈਂਡਰ ਤੇ ਹੀ ਉਹ ਉਹ ਸਾਡੇ ਜਿੱਦਾਂ ਨਿਕਲੇ ਉਹ ਵੀ ਨਿਕਲੇ ਇਕੱਠੇ ਨਿਕਲੇ ਆ ਤੇ ਅਸੀਂ ਸਿੰਧਾ ਨਿਕਲ ਗਏ ਖਰਾਨਾ ਜੁਨਰੀ ਵਾਲੇ ਉਧਰੋਂ ਵੀ ਰੋਡ ਤੋਂ ਨਿਕਲੇ ਥੋੜੇ ਜਿਹਾ ਅੱਗੇ ਅੱਗੇ ਜਾ ਕੇ ਉਹ ਉਹਨਾਂ ਮੋਟਰਸਾਈਕਲ ਸਾਡੇ ਅੱਗੇ ਲਾਤਾ ਅੱਗੇ ਲਾਦਾ ਜਿੱਦਾਂ ਹੀ ਫੋਰ ਹੈ ਚੌਂਕ ਵਾਲੀ ਸਾਈਡ ਨੂੰ ਭੁਮੇ ਆ ਤੇ ਉਹਨਾਂ ਅੱਗੇ ਜਾ ਕੇ ਮੋਟਰਸਾਈਕਲ ਲਾ ਕੇ ਤੇ ਉਹਨਾਂ ਨੇ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀ ਅਹੀਂ ਗੱਡੀ ਘਾਰ ਲਈ ਉਹਨਾਂ ਨੇ ਆਇਆ ਇਹ ਪੁੱਛਿਆ ਉਹਨਾਂ ਨੇ ਵੀ ਕੀ ਗੱਲ ਕੀ ਹੈ ਨਾ ਕਿ ਗਾਲਾਂ ਕਿਉਂ ਕੱਢਦੇ ਨਾ ਅਸਲ 'ਚ ਸਾਲ 200 ਪਹਿਲਾਂ ਉਦੋਂ ਮੈਂ ਕੰਮ ਛੱਡਿਆ ਪਹਿਲਾਂ ਕੰਮ ਕਰਦਾ ਇੱਥੇ ਉਹ ਬੰਦੇ ਨਾਲ ਥੋੜੀ ਬੋਲੀ ਲਾਗਬਾ ਹੋ ਗਈ ਬਾ ਉਹਨੇ ਉਹ ਖੁੰਦੜ ਦੀ ਗੱਡੀ ਉਹ ਦੋ ਜਣੇ ਉਹਨਾਂ ਨੇ ਆ ਕੇ ਸਾਨੂੰ ਗਾਲਾਂ ਗੁਲਾ ਕੱਢਿਆ ਗੱਡੀ ਘਲਾਰਦੀ ਉਹਨੇ ਕੁਝ ਨਹੀਂ ਕੀਤਾ ਆਣਿਆ ਪਹਿਲਾਂ ਉਹਨੇ ਮੇਰੀ ਗੱਡੀ ਦੀ ਫਰੰਟ ਸ਼ੀਸ਼ੇ ਤੇ ਹਿਟ ਮਾਰੀ ਹਿਟ ਮਾਰੀ ਤੇ ਉਧਰੋਂ ਦੂਜਾ ਭਰਾ ਉਹਦਾ ਉਹ ਆਪਣੇ ਹੋਰ ਉਹਨਾਂ ਨੂੰ ਫੋਨ ਕਰ ਰਿਹਾ ਸੀ ਸੀਮ ਲੇਅਰ ਨੂੰ ਜਿੱਦੇ ਕੋ ਮੈਂ ਕੰਮ ਕਰਦਾ ਸੀ ਮੈਂ ਵੀ ਮੈਂ ਉੱਥੇ 12-13 ਸਾਲ ਕੰਮ ਕੀਤਾ ਜੀ ਤੇ ਉਹ ਫੋਨ ਕਰ ਰਹੇ ਸੀ ਉਹਨੂੰ ਤੇ ਅਹੀਂ ਆ ਇਹਦੇ ਨਾਲ ਗੱਲ ਕਰ ਲਾਪੇ ਵੀ ਹਾਂ ਵੀ ਕੋਈ ਗੱਲਾ ਕੁੜ ਰਿਹਾ ਉਹਨੇ ਇਨੇ ਜਨ ਰੈਟਰੀ ਮਾਰਤੀ ਉਹਨੇ ਦੇ ਉਹਨੂੰ ਉਧਰੋਂ ਸੀਮ ਨੈ ਯਰ ਵੀ ਆ ਗਿਆ ਮੈਂ ਖਲੋਤਾ ਹੀ ਥੋੜੀ ਜੀ ਵੀਡੀਓ ਮੇਰੇ ਕੋਲ ਕੈਪਚਰ ਹੋਈ ਹੈ ਮੇਰੇ ਸਹਾਰਾ ਸਾਹਿਬ ਨੇ ਕੀਤੀ ਆ ਉਹ ਪਿੱਛੋਂ 50-60 ਦੀ ਸਪੀਡ ਤੇ ਆਇਆ ਉਹਨੇ ਗੱਡੀ ਲਾ ਕੇ ਮੇਰੀ ਲੈਗ ਤੇ ਮਾਰੀ ਉਹ ਨਿਸ਼ਾਨ ਹੀ ਹੈਗਾ ਮੇਰੀ ਲੈਗ ਤੇ 50-60 ਦੀ ਸਪੀਡ ਨਾਲ ਗੱਡੀ ਮਾਰੀ ਜਿੱਦਾਂ ਡਿੱਗਿਆ ਮੇਰਾ ਬੈਲੈਂਸ ਖਰਾਬ ਹੋ ਗਿਆ ਤੇ ਉਹ ਅੰਦਰੋਂ ਗੱਡੀ ਜੋ ਨਿਕਲੇ ਆ ਤੇ ਅਸੀਮ ਨਈਂ ਰਹਿਣਾ ਮੇਰੇ ਸਿਰ ਤੇ ਪਿਸਟਲ ਰੱਖਤਾ ਸਿੱਧਾ ਹੀ ਤੇ ਨਾਲ ਉਹ ਤਿੰਨ ਚਾਰ ਮੁੰਡੇ ਗੱਡੀ ਦੇ ਵਿੱਚੋਂ ਹੋਰ ਉਤਰੇ ਠੀਕ ਆ ਉਹਨਾਂ ਚੋਂ ਇੱਕ ਮੁੰਡੇ ਨੇ ਲੋਹੇ ਦਾ ਕੋਈ ਗੰਡਾਸਾ ਟਾਈਪ ਕੁਛ ਨਾ ਉਹਨੇ ਫੜਿਆ ਆਈ ਉਹ ਸਿੱਧਾ ਉਹਨੇ ਮੇਰੇ ਸਿਰ ਤੇ ਮਾਰਿਆ ਉਹ ਮੇਰੇ ਸਿਰ ਤੇ ਲੱਗਾ ਉਹ ਮਤਲਬ ਡੂੰਘਾ ਪੈ ਗਿਆ ਕਾਫੀ ਤੇ ਮੈਂ ਉੱਥੋਂ ਕੋਸ਼ਿਸ਼ ਕੀਤੀ ਭੱਜਣ ਦੀ ਮੇਰੇ ਸਾਲਾ ਸਾਹ ਤੇ ਮੇਰੇ ਜੀਜਾ ਜੀ ਉਹ ਦੋਨੋਂ ਉੱਥੋਂ દોੜ ਗਏ ਇੱਕ ਦੂਜੀ ਸੜਕ 'ਤੇ ਫੋਰ ਐਚ ਚਾਹ ਨੂੰ ਤੇ ਇੱਕ ਅੰਦਰੋਂ ਨਿਕਲ ਗਏ ਦੂਜੀ ਕਲੋਨੀ ਸਾਂ ਨੂੰ ਮੈਂ ਜੋਸ਼ੀ ਕਲੋਨੀ ਸੜਕ ਦੀ 메인 ਸੜਕ ਨੂੰ ਭੱਜਣ ਦੀ ਕੋਸ਼ਿਸ਼ ਕੀਤੀ ਪਰ ਉਹਨਾਂ ਨੇ ਮੇਰੇ ਸਲੱਗਰ بیسਬੋਲ ਲੋਹੇ ਦਾ ਗਨਾਸਾ ਸੇਕ ਚ ਮਾਰਿਆ ਜਿਸ ਦੇ ਨਾਲ ਮੇਰੀ ਬਾਹ ਦੀ ਹੱਡੀ ਟੁੱਟ ਗਈ ਹੈ ਇਸ ਵੇਲੇ ਤੇ ਸੇਕ ਚ ਮੇਰੇ ਕਾਫੀ ਡੂੰਘਾ ਪੈ ਗਿਆ ਹੈ ਡਾਕਟਰ ਨੇ 10-15 ਟਾਂਕੇ ਸਿਆ ਕਿ ਲਿਬੜੇ ਉਸ ਤੋਂ ਬਾਅਦ ਮੈਂ ਮਹਾ ਆਪਣੀ ਜਾਨ ਬਚਾ ਕੇ ਉੱਥੇ ਭੱਜਾ ਉੱਥੇ ਬਹਿ ਗਿਆ ਜਦੋਂ ਨੂੰ ਪਤਾ ਲੱਗਿਆ ਕਿ ਇਹ ਬੰਦਾ ਹੋਸ਼ ਗਵਾ ਚੁੱਕਾ ਉਸ ਤੋਂ ਬਾਅਦ ਉਹ ਬੰਦੇ ਉੱਥੋਂ ਭੱਜੇ ਆ ਤੇ ਉਹ ਗੱਡੀ ਦਾ ਨੰਬਰ ਹੈਗਾ ਹੀ ਪੀਪੀ02 0169 ਹੈਗਾ ਵਾ ਵਿਚਲਾ ਨੰਬਰ ਨਹੀਂ ਪਤਾ ਤੇ ਜਿਹੜੇ ਬੰਦੇ ਸੀਗੇ ਕਰਨ ਸ਼ਰਮਾ ਸੀ ਇਹ ਵੇਰਕੇ ਦਾ ਰਹਿਣ ਵਾਲਾ ਵਾ ਬੌਂਸਰ ਆ ਫੋਰਮੋਸ ਦਾ ਉਹ ਮਤਲਬ ਕਿ ਇਹ ਗੰਦਾ ਯਾ ਬੰਦਾ ਇੱਕ ਚਾਈ ਦਾ ਤੇ ਨਾਲ ਇਹਦਾ ਬ੍ਰਦਰ ਸੀ ਤੇ ਜਿਹੜਾ ਜਿੰਨੇ ਗੱਡੀ ਮਾਰੀ ਆ ਉਹ ਅਸੀਮ ਨਾਇਰ ਹੀ ਤੇ ਅਸੀਮ ਨਾਇਰ ਦੇ ਨਾਲ ਜਿਹੜਾ ਮੁੰਡਾ ਮੈਨੂੰ ਜਿਮੈਜ ਨੂੰ ਜਾਣਦਾ ਉਹ ਸੀਗਾ ਸ਼ਿਵ ਸ਼ੰਕਰ ਉਹਦੇ ਨਾਲ 3000 ਜਾਨੇ ਗੱਡੀ ਦੇ ਵਿੱਚੋਂ ਹੋਰ ਨਿਕਲੇ ਜਿਨ੍ਹਾਂ ਨੇ ਸੱਟਾਂ ਮਾਰੀਆਂ ਇਹ ਬੰਦਾ ਉਹ ਗਲਤੇ ਦਾ ਸੀਮ ਹੈਰ ਤੇ ਉੱਥੇ ਹੁੱਕਾ ਇਹ ਵਗੈਰਾ ਸਾਰਾ ਕੁਝ ਕੁੜੀਆਂ ਉੱਥੇ ਸਾਰਾ ਕੁਝ ਕੰਮ ਚੱਲਦਾ ਹੈਗਾ ਤੇ ਇਹ ਚੀਜ਼ ਆ ਮੈਨੂੰ ਪਤਾ ਸੀਗਾ ਇਨੂੰ ਲੱਗਾ ਕਿ ਸ਼ਾਇਦ ਮੈਂ ਕਿਤੇ ਕੰਪਲੇਨ ਕਰ ਦੇਣੀ ਹੈ ਕਿ ਮੈਂ ਇਹਦੇ ਬਾਰੇ ਕੰਪਲੇਨ ਕਰਦਾਗਾ ਦੋ ਸਾਲ ਹੋ ਗਏ ਮੈਨੂੰ ਕੰਮ ਛੱਡਰ ਮਾਇਤਾ ਕੰਪਲੇਨ ਨਹੀਂ ਕੀਤੀ ਮੈਂ ਹੁਣ ਕਿਉਂ ਕਰਨੀ ਬਸ ਇਹੀ ਥੋੜੀ ਰਾਗੜਾ ਜੀ ਇਹਨਾਂ ਆ ਕੇ ਸਿੱਧਾ ਮੇਰੇ ਤੇ ਜਾਨਲੇਵਾ ਹਮਲਾ ਕੀਤਾ ਵਾ ਮੇਰੀ ਫਰੰਟ ਵਾਲੀ ਗੱਡੀ ਦਾ ਸ਼ੀਸ਼ਾ ਤੋੜਿਆ ਡਰਾਈਵਰ ਸਾਈਡ ਜਿੱਥੇ ਕੋ ਬੈਠਾ ਹੀ ਉਹ ਬੁੱਢੀ ਉਸ ਦਾ ਇੱਟ ਮਾਰੀ ਆ ਜਿਹੜੀ ਬੈਕ ਸਾਈਡ ਦੇ ਸ਼ੀਸ਼ਾ ਹੀ ਉੱਥੇ ਇੱਟ ਮਾਰੀ ਆ ਮੇਰੀ ਗੱਡੀ ਦਾ ਟੋਟਲੀ ਨੁਕਸਾਨ ਕਰਤਾ ਵਾ ਮੇਰੇ ਸੱਟਾਂ ਲਾਤੀਆਂ ਨੇ ਮੇਰੀ ਬਾਹ ਰੀਆ ਤੋੜਤੀ ਆ ਕੀ ਹੁਣ ਇੱਥੇ ਆਪਰੇਟ ਹੋਣਾ ਵਾ ਠੀਕ ਆ ਮੇਰਾ ਸੇੜਾ ਕੋਈ ਚੁੱਕਿਆ ਹੈ ਅਸਲੇ ਮੈਂ ਮੰਗ ਮੈਂ ਇਹ ਕਰਦਾ ਵਾ ਦੇਖੋ ਮੇਰੀ ਵਾਈਫ ਹੈ ਮੇਰੀ ਗੁੜੀਆ ਹੈ ਮੇਰੀ ਫੈਮਿਲੀ ਆ ਕਮਾਰ ਵਾਲਾ ਮੈਂ ਆ ਠੀਕ ਆ ਪੁਰੀਆਂ EMI ਜਾਂਦੀਆਂ ਮਹੀਨੇ ਦੀਆਂ ਠੀਕ ਆ ਇੰਨੇ ਖਰਚੇ ਨੇ ਮੇਰੇ ਸੇਵ ਤੇ ਹੁਣ ਮੇਰੇ ਸੱਟ ਲੱਗ ਗਈ ਆ ਉਹ ਕੌਣ ਪੂਰਾ ਕਰੇਗਾ ਇਹੇ ਦਰਖਾਸਤ ਕਰਦਾ ਵਾ ਕਿ ਕਾਨੂੰਨੀ ਕਾਰਵਾਈ ਕੀਤੀ ਜਾਵੇ ਇਹ ਬੰਦਿਆਂ ਤੇ FIR ਵਗੈਰਾ ਪ੍ਰੋਪਰ ਦਰਜ ਹੋਵੇ ਇਹ ਨਾ ਹੋਵੇ ਇਹ ਪੋਲਿਟੀਕਲ ਪ੍ਰੈਸ਼ਰ ਪਾ ਕੇ ਇਹ ਸਾਰਾ ਕੁਝ ਵਿੱਚੋਂ ਨਿਕਲ ਜਾਵੇ ਕੰਪਲੇਂਟ ਆਈ ਹੈ ਉਹਨੂੰ ਵੈਰੀਫਾਈ ਕਰ ਰਹੇ ਹਾਂ ਫਿਰ ਉਹ ਜੋ ਹੋਏਗਾ ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਕਰਾਂਗੇ ਸਰ ਲੜਕੇ ਦੇ ਉੱਤੇ ਨਾ ਗੱਡੀ ਚੜਾਉਣ ਦੀ ਵੀਡੀਓ ਦੀ ਉਹਨਾਂ ਨੇ ਦਿੱਤੀ ਹੈ ਕਿ ਲੜਕੇ ਦੇ ਪਿੱਛੇ ਆ ਕੇ ਉਹਨਾਂ ਨੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਹੈ ਅਜੇ ਤੱਕ ਮੇਰੇ ਤੱਕ ਕੁਝ ਨਹੀਂ ਆਇਆ ਜਦੋਂ ਮੇਰੇ ਕੋਲ ਆ ਗਈ ਫਿਰ ਦੇਖਾਂਗੇ ਕਿੰਨੇ ਬੰਦਿਆਂ ਦੇ ਨਾਮ ਕੰਪਲੇਂਟ ਚ ਆਏਗੇ ਅਗੇ ਵੈਰੀਫਾਈ ਕਰ ਰਹੇ ਹਾਂ ਵੈਰੀਫਾਈ ਕਰਕੇ ਜੋ ਵੀ ਜੈਨੂਨ ਹੋਗਾ ਸੁਤੰਤਰ ਦੱਸ ਸਰ ਕੋ ਪ੍ਰਾਣੀ ਰਾਜ ਚਿਸ ਵਗੈਰਾ ਦੇ ਸਾਹਮਣੇ ਆਜਾ ਅਜੇ ਵੈਰੀਫਾਈ ਕਰਾਂਗੇ ਫਿਰ ਵੀ ਦੱਸੋ